ਜਿਹੜਾ ਗੁਰਬਾਣੀ ਦੇ ਵਿੱਚ ਆਦੇਸ਼ ਅੱਖਰ ਆਇਆ ਨਾ, ਉਹ ਨਾਥਾਂ ਦੀ ਸੰਪਰਦਾ ਦੇ ਵਿੱਚੋਂ ਆਇਆ ਹੋਇਆ ਵੇ। ਇਸ ਕਰਕੇ ਜਪਜੀ ਸਾਹਿਬ ਦੇ ਵਿੱਚ ਜਿੱਥੇ ਚਾਰ ਵਾਰ ਆਦੇਸ਼ ਦੇ ਪਦ ਆਉਂਦੇ ਨੇ ਨਾ, ਆਦੇਸ ਤਿਸੈ ਆਦੇਸ, ਉਹ ਚਾਰਾਂ ਪਦਾਂ ਦੇ ਵਿੱਚ ਜੋਗੀਆਂ ਤੇ ਨਾਥਾਂ ਦੀ ਗੱਲ ਚੱਲਦੀ ਹੈ। ਉਹ ਆਦੇਸ਼ ਦੇ ਅੱਖਰ ਮਤਲਬ ਕੱਢਦੇ ਨੇ ਵੀ ਆ ਤੋਂ ਆਤਮਾ, ਦੇ ਤੋਂ ਦੇਵਾਤਮਾ ਤੇ ਸ਼ ਤੋਂ ਸ਼ਰੀਰਾਤਮਾ ਭਾਵ ਜੀਵਾਤਮਾ। ਜਦੋਂ ਆਤਮਾ, ਦੇਵਾਤਮਾ, ਪਰਮਾਤਮਾ ਤੇ ਸ਼ਰੀਰ ਜੀਵਾਤਮਾ ਦੇ ਵਿੱਚ ਫਰਕ ਨਹੀਂ ਨਾ ਰਹਿੰਦਾ, ਉਹ ਅਵਸਥਾ ਨੂੰ ਉਹ ਆਦੇਸ਼ ਕਹਿੰਦੇ ਨੇ। ਦੂਆ ਉਹ ਅੱਖਰ ਵਰਤਦੇ ਨੇ ਜਿਵੇਂ ਅਸੀਂ ਫਤਿਹ ਬੁਲਾਉਂਦੇ ਆ, ਉਹ ਫਤਿਹ ਜਿਵੇਂ ਅਸੀਂ ਫਤਿਹ ਬੁਲਾ ਕੇ ਕਿਸੇ ਨੂੰ ਬੁਲਾਉਂਦੇ ਆ ਨਾ, ਜਦੋਂ ਕੋਈ ਸਿੰਘ ਮਿਲਦਾ, ਉਦੋਂ ਜਦੋਂ ਉਹ ਆਪਸ ਦੇ ਵਿੱਚ ਮਿਲਦੇ ਨੇ ਤੇ ਉਹ ਆਦੇਸ਼ ਕਹਿ ਕੇ ਮਿਲਦੇ ਨੇ। ਤੀਆ ਉਹ ਕਹਿੰਦੇ ਨੇ ਆਦੇਸ਼ ਦਾ ਮਤਲਬ ਹੁੰਦਾ ਪਰਮ ਪੁਰਖ। ਗੁਰਬਾਣੀ ਦੇ ਵਿੱਚ ਆਦੇਸ਼ ਅੱਖਰ ਪਰਮ ਪੁਰਖ ਨਮਸਕਾਰ ਵਾਸਤੇ ਆਇਆ ਹੋਇਆ ਵੇ। ਤਾਂ ਹੀ ਕਿ ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਵੀ ਜਿਹੜਾ ਜੁਗਾਂ ਜੁਗਾਂ ਦੇ ਵਿੱਚ ਇੱਕੋ ਵੇਸ ਧਾਰ ਕੇ ਰਹਿੰਦਾ ਵੇ, ਉਹਨੂੰ ਮੇਰੀ ਨਮਸਕਾਰ ਹੈ। ਹੁਣ ਇਹਦਾ ਮਤਲਬ ਉਹਨਾਂ ਦਾ ਜਿਹੜਾ ਗੋਰਖਨਾਥ ਦਾ ਇੱਕ ਗ੍ਰੰਥ ਲਿਖਿਆ ਵੀ ਸਿੱਧ ਸਿਧਾਂਤ ਪੱਧਤੀ, ਉਹਦੇ ਵਿੱਚ ਲਿਖਿਆ ਆਦੇਸ਼ ਇਤੀ ਸੰਧਵਾਣੀ, ਵੀ ਉਹ ਕਹਿੰਦੇ ਨੇ ਵੀ ਆਦੇਸ਼ ਕਰੋ ਉਸ ਪਰਮੇਸ਼ਰ ਨੂੰ, ਜੀਵਾਤਮਾ ਪਰਮਾਤਮਾ ਦੇ ਉਹਨੂੰ ਵੀ ਜਿਹੜਾ ਜਿਹਦੇ ਵਿੱਚ ਸਾਡੇ ਤੇ ਉਹਦੇ ਵਿੱਚ ਫਰਕ ਹੈ ਨਹੀਂਗਾ। ਤੇ ਇਹਦਾ ਮਤਲਬ ਇਹ ਨਹੀਂ ਹੈ ਵੀ ਗੁਰਬਾਣੀ ਜੋਗੀਆਂ ਦੀ ਮੱਤ ਨੂੰ ਮੰਨਦੀ ਹੈ। ਉਹਨਾਂ ਦੇ ਵਿੱਚੋਂ ਜਿਹੜੀ ਸਹੀ ਗੱਲ ਸੀ ਆਦੇਸ਼ ਅੱਖਰ ਉਹ ਮੰਨਦੇ ਸੀ, ਉਹਨੂੰ ਕਹਿ ਤਾ ਵੀ ਅਸੀਂ ਨਮਸਕਾਰ ਤੇ ਉਹ ਵੀ ਕਰਦੇ ਹਾਂ, ਪਰ ਜਿਹੜਾ ਤੁਸੀਂ ਕਰਮ ਕਾਂਡ ਕਰਦੇ ਹੋ, ਤੁਸੀਂ ਤੁਹਾਡੀ ਜਿਹੜੀ ਮੱਤ ਹੈ ਵੀ ਤੁਸੀਂ ਗੁਫਾ 'ਚ ਬਹਿ ਜਾਂਦੇ ਹੋ, ਤੁਸੀਂ ਵਿਭੂਤੀਆਂ ਮੰਨ ਲੈਂਦੇ ਹੋ, ਉਹ ਨਹੀਂ ਅਸੀਂ ਮੰਨਦੇ। ਉਹ ਜਿਹੜੇ ਉਹ ਗੋਰਖਨਾਥ ਦੇ ਬਾਰਾਂ ਪੰਥ ਚਲਾਏ ਸੀ ਉਹਦਾ ਕੰਡੈਮ ਕਰਦੀ ਹੈ ਗੁਰਬਾਣੀ। ਬਾਰਹਾਂ ਮੈਂ ਜੋਗੀ ਭਰਮਾਏ ਸੰਨਿਆਸੀ ਛੇ ਚਾਰ, ਜਾਂ ਜੋਗੀ ਜੁਗਤੀ ਨਾ ਜਾਣੈ ਅੰਧ। ਉਹ ਸਿਰਫ ਉਹਨਾਂ ਦਾ ਜਿਹੜਾ ਆਦੇਸ਼ ਅੱਖਰ ਸੀਗਾ, ਜਿਹੜਾ ਉਹ ਨਮਸਕਾਰ ਕਰਦੇ ਸੀਗੇ ਪਰਮੇਸ਼ਰ ਨੂੰ, ਉਹ ਅੱਖਰ ਲਿਆ ਹੋਇਆ। ਇਸ ਕਰਕੇ ਜਪਜੀ ਸਾਹਿਬ ਦੇ ਵਿੱਚ ਜਦੋਂ ਉਹਨਾਂ ਦੀ ਗੱਲ ਆਉਂਦੀ ਹੈ ਜੋਗੀਆਂ ਦੀ ਤੇ ਉਹ ਆਦੇਸ਼ ਅੱਖਰ ਵਰਤਦੇ ਨੇ, ਉਹਨਾਂ ਨੂੰ ਉਹ ਕਹਿ ਕੇ ਸਮਝਾਤਾ। ਇਹਦਾ ਮਤਲਬ ਇਹ ਹੈ ਨਹੀਂ ਵੀ ਗੁਰਬਾਣੀ ਉਹਨਾਂ ਦੀ ਮੱਤ ਨੂੰ ਮੰਨਦੀ ਹੈ ਜਾਂ ਉਹ ਐਕਸੈਪਟ ਕਰਦੀ ਹੈ। ਪਰ ਮੈਂ ਇਹ ਦੱਸ ਰਿਹਾ ਵੀ ਆਦੇਸ਼ ਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਜੋਗੀਆਂ ਤੇ ਨਾਥਾਂ ਦੀ ਸੰਪਰਦਾ ਦੇ ਵਿੱਚੋਂ ਆਇਆ ਹੋਇਆ।